ਸਤਿ ਸ੍ਰੀ ਅਕਾਲ ਦੋਸਤੋ, ਦੇਸੀ ਮੁਰਗੀ ਪਾਲਣ, ਜੋ ਕਿ ਅੱਜ ਤੁਹਾਨੂੰ ਪੰਜ ਸੌ ਦੇਸੀ ਮੁਰਗਾ ਪਾਲਣ ਤੇ ਕਿੰਨਾ ਖਰਚਾ ਔਰ ਕਿੰਨਾ ਮੁਨਾਫਾ ਆਵੇਗਾ, ਤਾਂ ਇਸ ਵੀਡੀਓ 'ਚ ਸਾਰੀ ਜਾਣਕਾਰੀ ਦਿੱਤੀ ਜਾਵੇਗੀ। ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਵੀਡੀਓ ਨੂੰ ਸਕਿਪ ਨਾ ਕਰਿਓ, ਪੂਰਾ ਦੇਖਿਓ ਤਾਂ ਜੋ ਸਮਝ ਆ ਸਕੇ। ਤਾਂ ਪੰਜ ਸੌ ਦੇਸੀ ਚੂਜ਼ਾ ਪਾਇਆ ਤੀਹ ਰੁਪਏ ਦੇ ਹਿਸਾਬ ਨਾਲ, ਤਾਂ ਟੋਟਲ ਚੂਜ਼ਾ ਬਣੂਗਾ ਪੰਦਰਾਂ ਹਜ਼ਾਰ ਦਾ। ਤਾਂ ਛੋਟੇ ਚੂਜ਼ੇ ਨੂੰ ਮੁਰਗੇ ਵੱਡੇ ਤੱਕ ਪਾਲਣ ਲਈ ਫੀਡ ਖਾਊਗਾ ਚਾਲੀ ਬੈਗ, ਤਾਂ ਚਾਲੀ ਬੈਗ ਟੋਟਲ ਚੁਰਾਸੀ ਹਜ਼ਾਰ ਦੀ ਫੀਡ ਬਣੂਗੀ। ਤਾਂ ਇੱਕ ਬੈਗ ਇੱਕੀ ਸੌ ਦੇ ਹਿਸਾਬ ਕਿਤਾਬ ਨਾਲ, ਤਾਂ ਚੁਰਾਸੀ ਹਜ਼ਾਰ ਦੀ ਟੋਟਲ ਮੁਰਗਾ ਫੀਡ ਖਾਊਗਾ। ਤਾਂ ਮੁਰਗੀ ਦਾ weight ਢਾਈ ਤਿੰਨ ਮਹੀਨੇ 'ਚ ਦੋ ਕਿੱਲੋ, ਤਾਂ ਮੁਰਗੇ ਦਾ weight ਢਾਈ ਕੇ ਜੀ ਦੇ ਬਰਾਬਰ ਹੋ ਜਾਵੇਗਾ। ਤਾਂ ਦੇਖੋ, ਟੋਟਲ ਖਰਚਾ ਮੁਰਗੇ ਦਾ ਸਾਰਾ ਆਇਆ ਚੁਰਾਸੀ ਹਜ਼ਾਰ ਇੱਕ, ਅਤੇ ਛੋਟਾ ਚੂਜ਼ਾ ਐਚ ਡੀ ਤੋਂ ਮੰਗਵਾਇਆ ਪੰਦਰਾਂ ਹਜ਼ਾਰ ਦਾ, ਤਾਂ ਟੋਟਲ ਖਰਚਾ ਨੜਿਨਵੇਂ ਹਜ਼ਾਰ ਹੋ ਜੂਗਾ। ਤਾਂ ਅੱਗੇ ਢਾਈ ਤਿੰਨਾਂ ਮਹੀਨਿਆਂ ਬਾਅਦ ਮੁਰਗੇ ਨੂੰ ਸੇਲ ਕਰਨਾ ਹੈ, ਤਾਂ ਮੁਰਗੀ ਦਾ weight ਦੋ ਕਿਲੋਗ੍ਰਾਮ, ਤਾਂ ਮੁਰਗੇ ਦਾ weight ਢਾਈ ਕਿਲੋਗ੍ਰਾਮ। ਤਾਂ ਦੇਖੋ, ਪੰਜ ਸੌ ਮੁਰਗੇ 'ਚੋਂ ਕੁਝ ਮਰ ਵੀ ਜਾਂਦੇ ਹਨ, ਤਾਂ ਆਪਾਂ ਹਿਸਾਬ ਕਿਤਾਬ ਲਾਉਂਦੇ ਹਾਂ ਸਾਢੇ ਚਾਰ ਸੌ ਮੁਰਗੇ ਦਾ। ਤਾਂ ਦੇਖੋ, ਮੁਰਗੀ ਦੋ ਸੌ, ਤਾਂ ਮੁਰਗਾ ਢਾਈ ਸੌ ਰਹਿ ਗਿਆ। ਤਾਂ ਮੁਰਗੀ ਦੋ ਕਿਲੋ ਦੀ ਹੋਵੇਗੀ, ਤਾਂ ਟੋਟਲ ਦੋ ਸੌ ਮੁਰਗੀ ਗੁਣਾ ਦੋ ਕਿਲੋ, ਤਾਂ ਟੋਟਲ ਮੁਰਗੀ ਦਾ weight ਚਾਰ ਸੌ ਦੇ ਕਰੀਬ ਹੋਵੇਗਾ। ਤਾਂ ਮੁਰਗੇ ਦਾ weight ਢਾਈ ਸੌ ਮੁਰਗਾ, ਤਾਂ ਢਾਈ ਕੇ ਜੀ ਗੁਣਾ ਕਰੀਏ ਤਾਂ ਤਾਂ ਮੁਰਗੇ ਦਾ ਟੋਟਲ weight ਛੇ ਕਿਲੋ ਪੱਚੀ ਕਿਲੋਗ੍ਰਾਮ ਆਵੇਗਾ। ਤਾਂ ਮੁਰਗੀ ਚਾਰ ਕੁਆਂਟਲ ਦੀ ਵੀ ਚਾਰ ਕੁਆਂਟਲ ਦਾ weight, ਤਾਂ ਮੁਰਗੇ ਦਾ weight ਛੇ ਕੁਆਂਟਲ ਪੱਚੀ ਕਿਲੋ ਦਾ weight ਹੋਵੇਗਾ। ਤਾਂ ਇਹਨਾਂ ਦਾ ਜੋੜ ਕਰਦੇ ਹਾਂ ਮੁਰਗੀ ਅਤੇ ਮੁਰਗੇ ਦਾ, ਤਾਂ ਇੱਕ ਹਜ਼ਾਰ ਪੱਚੀ ਕਿਲੋ ਮੁਰਗੀ ਅਤੇ ਮੁਰਗੇ ਦਾ weight ਆ ਜਾਊਗਾ। ਤਾਂ ਇਸ ਨੂੰ ਸੇਲ ਕਰਨ ਲਈ ਡੇਢ ਸੌ ਦੇ ਹਿਸਾਬ ਨਾਲ ਵੇਚਣਾ ਹੈ। ਤਾਂ ਇੱਕ ਹਜ਼ਾਰ ਪੱਚੀ ਗੁਣਾ ਡੇਢ ਸੌ, ਤਾਂ ਟੋਟਲ ਪੈਸਾ ਆ ਜਾਊਗਾ ਇੱਕ ਲੱਖ ਤਰਵੰਜਾ ਹਜ਼ਾਰ ਸੱਤ ਸੌ ਪੰਜਾਹ ਰੁਪਏ। ਤਾਂ ਇੱਕ ਲੱਖ ਤਰਵੰਜਾ ਹਜ਼ਾਰ ਪੰਜਾਹ ਰੁਪਏ ਚੋਂ ਮਾਈਨਸ ਨੜਿਨਵੇਂ ਹਜ਼ਾਰ ਕਰਦੇ ਹਾਂ ਤਾਂ ਚੁਰੰਜਾ ਹਜ਼ਾਰ ਸੱਤ ਸੌ ਪੰਜਾਹ ਰੁਪਏ ਮੁਨਾਫਾ ਹੋਵੇਗਾ। ਤਾਂ ਦੇਖੋ, ਇਹ ਮੁਨਾਫਾ ਦੋ ਢਾਈ ਮਹੀਨੇ 'ਚ ਆਉਣਾ ਹੈ, ਤਾਂ ਉਹ ਵੀ ਘਰ 'ਚੋਂ ਮੁਰਗੀ ਪਾਲਣ ਲਈ। ਤਾਂ ਦੇਖੋ, ਕਿਸੇ ਦੀ ਗੁਲਾਮੀ ਵੀ ਨਹੀਂ ਕਰਨੀ ਪੈਂਦੀ, ਤਾਂ ਪ੍ਰਾਈਵੇਟ ਨੌਕਰੀਆਂ 'ਤੇ ਨਹੀਂ ਜਾਣਾ ਪੈਂਦਾ। ਤਾਂ ਦੇਖੋ, ਬਹੁਤ ਬੜਾ ਮੁਨਾਫਾ ਹੈ ਦੋ ਢਾਈ ਮਹੀਨੇ 'ਚੋਂ। ਤਾਂ ਇਹ ਘਰ ਦਾ ਹੀ ਬਿਜ਼ਨਸ ਹੈ, ਤਾਂ ਕੋਈ ਵੀ ਇਸ ਬਿਜ਼ਨਸ ਨੂੰ ਕਰ ਸਕਦਾ ਹੈ। ਤਾਂ ਬਹੁਤ ਚੰਗਾ ਮੁਨਾਫਾ ਹੈ, ਚੁਰੰਜਾ ਹਜ਼ਾਰ ਸੱਤ ਸੌ ਪੰਜਾਹ ਰੁਪਏ।